ਤੇ ਕਰਦੀ ਆ। ਤੇ ਮੈਂ ਉਮੀਦ ਕਰਦੀ ਆ ਵੀ ਇਹ ਸੋਚ ਨੂੰ ਤੁਸੀਂ ਵੀ ਅੱਗੇ ਲਿਜਾਓਗੇ ਤੇ ਇਹ ਸੋਚ ਨੂੰ ਆਪਾਂ ਟੀਵੀ, ਸੋਸ਼ਲ ਮੀਡੀਆ ਦੇ ਰਾਹੀਂ ਵੀ ਪੰਜਾਬ ਦੇ ਨੌਜਵਾਨਾਂ ਤੱਕ ਪਹੁੰਚਾਵਾਂਗੇ ਵੀ ਸਰਕਾਰਾਂ ਨੂੰ ਤਾਂ ਸਜ਼ਾ ਦੇਣੀ ਆ, ਪਰ ਜਿਹੜੇ ਪੱਕੇ ਬੈਠੇ ਨੇ ਇਹਨਾਂ ਦਾ ਕੀ ਕਰਨਾ? ਇਹਨਾਂ ਦੀ ਵੀ ਸਜ਼ਾ ਕੋਈ ਨਾ ਕੋਈ ਤੈਅ ਹੋਣੀ ਚਾਹੀਦੀ ਹੈ। ਦੂਜੀ ਗੱਲ ਹੈ, ਦੇਖੋ, ਨਸ਼ਾ ਜਿਹੜਾ ਹੈਗਾ ਅੱਜ ਦੇ ਟਾਈਮ 'ਚ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ। ਮੈਂ ਪਿਛਲੇ ਲੰਮੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੀ ਹਾਂ, ਕਿਉਂਕਿ ਮੇਰੇ ਘਰੇ ਸੱਟ ਵੱਜੀ ਆ, ਮੈਂ ਮੇਰਾ ਭਰਾ ਖੋਇਆ ਨਸ਼ੇ ਕਰਕੇ। ਪਿਛਲੇ ਸਾਲ ਮੈਂ 200 ਕਿਲੋਮੀਟਰ ਦੀ ਪੈਦਲ ਯਾਤਰਾ ਕੀਤੀ, ਦਰਬਾਰ ਸਾਹਿਬ ਅਕਾਲ ਤਖਤ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਵੀ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ, ਨਸ਼ਿਆਂ ਤੋਂ ਬਚਾ ਕੇ ਰੱਖੀਂ। ਤੇ ਹੁਣ ਇਹ ਸੋਚ ਜਿਹੜੀ ਹੈ, ਮੁਹਿੰਮ ਮੈਂ ਅੱਗੇ ਤੋਰੀ ਹੈ। ਤੋ ਜੇ ਅੱਜ ਦੇ ਟਾਈਮ 'ਚ ਕੋਈ ਚਿੱਟਾ ਲੈ ਰਿਹਾ ਹੈ, ਤਾਂ ਉਹਦੇ ਲਈ ਬਦਲਾਅ ਦੇ ਲਈ ਜਿਹੜਾ ਆਪਾਂ ਅੱਜ ਅਫੀਮ, ਭੁੱਕੀ, ਅੰਗਰੇਜ਼ੀ 'ਚ ਇਹਨੂੰ ਕੈਨਾਬਿਸ ਕਹਿ ਦਿੰਦੇ ਨੇ, ਇਹਦੇ ਵਿੱਚ ਇੱਕ ਕੈਮੀਕਲ ਹੁੰਦਾ ਹੈ ਮੋਰਫੀਨ, ਜਿਹੜੀ ਡਾਕਟਰਾਂ ਦੀ ਭਾਸ਼ਾ ਹੈਗੀ ਆ, ਕਿਉਂਕਿ ਮੇਰਾ ਪਰਿਵਾਰ ਡਾਕਟਰ ਆ ਜਾਂ ਮੈਂ ਆਪ ਵੀ ਫਾਰਮਾਸਿਸਟ ਆ, ਤਾਂ ਉਹ ਜਿਹੜਾ ਦਰਦ ਤਕਲੀਫ ਨੂੰ ਘਟਾਉਣ ਦੇ ਲਈ ਕੈਮੀਕਲ ਹੈ, ਮੋਰਫੀਨ ਹੁੰਦਾ ਇਹਦੇ ਵਿੱਚ। ਜਦੋਂ ਚਿੱਟੇ ਦੇ ਨਾਲ ਜੇ ਮੌਤਾਂ ਹੋ ਰਹੀਆਂ ਨੇ, ਤਾਂ ਇਹਦਾ ਸਬਸਟੀਟਿਊਟ ਹੈ ਕਿ ਇਹਨੂੰ ਆਪਾਂ ਲਾਗੂ ਕਰੀਏ। ਇਹਦੇ ਫਾਇਦੇ ਕੀ ਕੀ ਨੇ? ਜਿਹੜਾ ਕਿਸਾਨ, ਮੈਂ ਨਾ ਇੱਕ, ਮੈਨੂੰ ਹੱਸੀ ਆ ਜਾਂਦੀ ਹੈ ਬੋਲਦੇ ਹੋਏ, ਇੱਕ ਦਿਨ ਮੈਂ ਭਗਵੰਤ ਮਾਨ ਦੀ ਗੱਲ ਸੁਣੀ, ਕਹਿੰਦਾ ਮੈਂ ਹੁਣ ਅਫੀਮ ਦੇ ਕਾਰਡ ਵੰਡਾਂ। ਮੇਰੀ ਗੱਲ ਮੇਰੇ ਦਿਮਾਗ 'ਚ ਆਈ, ਜੇ ਸ਼ਰਾਬ ਦੇ L1 L2 ਵੰਡ ਸਕਦਾ ਹੈ ਤਾਂ ਕਾਰਡ ਵੀ ਵੰਡ ਦੇ, ਅਫੀਮ ਦੇ ਕਾਰਡ ਵੀ ਵੰਡ ਦੇ। ਪਿੰਡਾਂ 'ਚ ਕਿ ਕਿਸਾਨ ਨੇ, ਤੂੰ ਅਲਾਟ ਕਰ ਦੇ ਵੀ ਅੱਧਾ ਮਰਲਾ ਲਾਉਣੀ ਆ, ਕਿੰਨੀ ਲਾਉਣੀ ਆ, ਕਿਸਾਨ ਨੂੰ ਇੰਨੀ, ਭਾਵੇਂ 99% ਤੂੰ ਆਪ ਲੈ ਲੈ, ਸਰਕਾਰ ਲੈ ਲਵੇ, ਕਿਸਾਨ ਦੇ ਘਰੇ ਪੈਸਾ ਆਊਗਾ, ਆਊਗਾ ਕਿ ਨਹੀਂ?
ਆਊਗਾ ਜੀ।
ਆਪਣੇ ਉੱਤੇ ਇੰਨਾ ਕਰਜ਼ਾ ਚੜ੍ਹਿਆ ਹੈ ਕਿ ਕਰਜ਼ੇ ਦਾ ਇਲਾਜ ਹੈ। ਕਰਜ਼ਾ ਘਟੂਗਾ, ਕਿਸਾਨ ਦੀ ਆਮਦਨ ਵਧੂਗੀ, ਤਾਂ ਤਰੱਕੀ ਕਿਹਦੀ ਹੋਊਗੀ? ਪੰਜਾਬ ਦੀ। ਪੰਜਾਬ ਦੀ ਤਰੱਕੀ ਹੋਊਗੀ, ਆਮਦਨ ਵਧੂਗੀ। ਮੈਂ ਕਹਿੰਦੀ ਆ ਵੀ 100 ਦੀ 100% ਲੈ ਲਾ। ਜੇ ਤੈਨੂੰ ਆਈਂ ਆ, 100 ਦੀ 100% ਲੈ ਲਾ, ਨਹੀਂ ਤਾਂ 5% ਛੱਡ ਦੇ ਲੋਕਾਂ ਦੇ ਲਈ। ਪਰ ਇਹ ਕਰਦੇ ਕਿਉਂ ਨਹੀਂ? ਕਿਉਂਕਿ ਇਹਨਾਂ ਦੇ ਜਿਹੜਾ ਸਿਸਟਮ ਆ, ਚਿੱਟੇ ਵਾਲਾ ਸਿਸਟਮ ਚੱਲਿਆ, ਇਹ ਬਹੁਤ ਲੋਕਾਂ ਦੇ ਘਰ ਭਰਦਾ ਹੈ। ਕੁਛ ਕੁ ਲੋਕਾਂ ਦੇ ਘਰ ਇੰਨਾ ਪੈਸਾ ਜਾਂਦਾ ਹੈ, ਉਹਨਾਂ ਨੂੰ ਐਂ ਆ ਵੀ ਸਾਡੇ ਕਰੇ ਬਿਨਾਂ ਹੀ ਜਦੋਂ ਸਾਰਾ ਕੁਝ ਹੋ ਹੀ ਜਾਂਦਾ, ਮਰਨ ਵਾਲੇ ਮਰੀ ਜਾਂਦੇ ਨੇ, ਮੇਰਾ ਕੀ ਜਾਂਦਾ? ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹੀ ਗੱਲ ਹੈ ਨਾ।
ਹੁੰਗਾਰਾ ਭਰਿਆ ਕਰੋ, ਕਿਉਂਕਿ ਮੇਰਾ ਕੋਈ ਭਾਸ਼ਣ ਦੇਣ ਵਾਲਾ ਮੂਡ ਨਹੀਂ ਹੁੰਦਾ। ਮੈਂ ਤਾਂ ਤੁਹਾਡੇ ਨਾਲ ਗੱਲਾਂ ਮਾਰਨੀਆਂ ਹੁੰਦੀਆਂ ਨੇ। ਜੋ ਮੇਰੇ ਦਿਲ ਦੇ ਵਿੱਚ ਗੱਲ ਹੁੰਦੀ ਹੈ, ਮੈਂ ਉਹ ਗੱਲਾਂ ਹੀ ਕਰਨੀਆਂ ਹੁੰਦੀਆਂ ਨੇ। ਤਾਂ ਉਹ ਜਿਹੜੀ ਚੀਜ਼ ਹੈਗੀ ਆ, ਉਹਦੇ ਲਈ ਇਹ ਜਿਹੜਾ ਬਦਲਾਵ ਹੈ, ਇਹ ਜਿਹੜੀ ਸੋਚ ਨੂੰ ਬਦਲਣਾ ਹੈ, ਇਹ ਆਪਾਂ ਨੂੰ ਬਦਲਣਾ ਪੈਣਾ ਹੈ। ਤੇ ਅੱਜ ਮੈਨੂੰ ਜਦੋਂ ਤੁਰੇ ਆ ਰਹੇ ਸੀ, ਮੈਨੂੰ ਬੜਾ ਚੰਗਾ ਲੱਗਿਆ। ਜਦੋਂ ਤੁਰਾਂਗੇ ਨਾ, ਕਹਿੰਦੇ, "चले थे अकेले लोग, जुड़ते गए, कारवां बनता गया।" ਜਦੋਂ ਤੁਰਾਂਗੇ, ਉਦੋਂ ਸੋਚ ਬਦਲੂਗੀ, ਔਰ ਜਦੋਂ ਸੋਚ ਬਦਲੂਗੀ, ਉਦੋਂ ਮੇਰਾ ਪੰਜਾਬ ਬਦਲੂਗਾ। ਜਦੋਂ ਪੰਜਾਬ ਬਦਲੂਗਾ, ਉਦੋਂ ਦੁਬਾਰਾ ਰੰਗਲਾ ਪੰਜਾਬ ਬਣੂਗਾ।
ਸਤਿ ਸ੍ਰੀ ਅਕਾਲ।
ਆਓ ਸਾਰੇ ਰਲ ਕੇ ਰੰਗਲੇ ਪੰਜਾਬ ਲਈ ਇੱਕ ਨਵੀਂ ਸੋਚ ਨੂੰ ਜਨਮ ਦਈਏ ਤੇ ਆਪਦੀ ਸੋਚ ਤੇ ਪਹਿਰਾ ਦਈਏ ਤੇ ਜਿੱਥੇ ਵੀ ਹੋ ਸਕੇ ਆਪਦੀ ਗੱਲ ਨੂੰ ਕਰੀਏ ਔਰ ਨਿਡਰਤਾ ਨਾਲ ਗੱਲ ਕਰੀਏ ਵੀ ਹਾਂ, ਜਿਸ ਦਿਨ ਮੇਰੀ ਗੱਲ, ਆਪਣੀ ਗੱਲ ਹਜ਼ਾਰਾਂ ਲੱਖਾਂ ਦੇ ਮੂੰਹਾਂ ਚੋਂ ਇਹ ਨਿਕਲਣ ਲੱਗੀ ਵੀ ਹਾਂ, ਇਹ ਅਫਸਰਾਂ ਦੀ ਵੀ ਡਿਮੋਸ਼ਨ ਦਾ ਕੋਈ ਤਾਂ ਸਿਸਟਮ ਹੋਣਾ ਚਾਹੀਦਾ, ਮੈਂ ਦਾਅਵਾ ਕਰਦੀ ਆ ਕਿ ਨਸ਼ਾ ਘਟਣਾ ਸ਼ੁਰੂ ਹੋ ਜਾਊਗਾ। ਵਾਕਈ ਦੇ ਵਿੱਚ ਚਿੱਟੇ ਦਾ ਜਿਹੜਾ ਇਹ ਕਹਿੰਦੇ ਆ ਵੀ ਕੋਈ ਸਿਸਟਮ ਨਹੀਂ ਹੈ, ਇਹ ਸਾਰਾ ਇਹਦੇ ਤੇ ਠੱਲ ਪੈਣੀ ਸ਼ੁਰੂ ਹੋ ਜੂਗੀ ਤੇ ਇਹਦੀ ਸ਼ੁਰੂਆਤ ਹੋ ਜੂਗੀ। ਪਰ ਸ਼ੁਰੂਆਤ ਲਈ ਜਿਹੜਾ ਉਹ ਕਹਿੰਦੇ ਹੁੰਦੇ ਸਟਾਰਟਿੰਗ ਦਾ, ਸ਼ੁਰੂ ਦਾ ਮੁੱਢ ਜਿਹੜਾ ਬੰਨ੍ਹਣਾ ਹੈ, ਉਹ ਆਪਾਂ ਸਾਰਿਆਂ ਨੇ ਰਲ ਕੇ ਬੰਨ੍ਹਣਾ ਹੈ, ਕਿਉਂਕਿ ਸ਼ੁਰੂ ਦੀ ਲੜਾਈ ਜਿਹੜੀ ਆ, ਕਿਸੇ ਚੀਜ਼ ਨੂੰ ਜਦੋਂ ਧੱਕਾ ਲਾਣਾ ਹੁੰਦਾ, ਉਹ ਥੋੜ੍ਹੀ ਜਿਹੀ ਜ਼ਿਆਦਾ ਔਖੀ ਹੁੰਦੀ ਹੈ। ਉਹ ਤੋਂ ਬਾਅਦ ਤਾਂ ਜਦੋਂ ਕੰਮ ਰਿੜ੍ਹ ਪਵੇ, ਫਿਰ ਹੌਲੀ ਹੌਲੀ ਚੱਲਦਾ ਰਹਿੰਦਾ ਹੈ। ਸੋ ਆਪਾਂ ਉਹ ਮੋਢੀ ਆ ਜਿਨ੍ਹਾਂ ਨੇ ਕੰਮ ਨੂੰ ਰੇੜ੍ਹਨਾ ਹੈ ਤੇ ਇਸੇ ਤਰੀਕੇ ਦੇ ਨਾਲ ਲੱਗੇ ਰਹੀਏ। ਮੇਰੇ ਕੋਲ ਜਦੋਂ ਜਦੋਂ ਵੀ ਸਮਾਂ ਹੋਏਗਾ, ਜਿਸ ਜਿਸ ਸਿਸਟਮ ਚੋਂ ਵੀ ਹੋਏਗਾ, ਕਿਉਂਕਿ ਮੈਂ ਬਾਹਰ ਵੀ ਬਹੁਤ ਜਾਣਾ ਹੁੰਦਾ ਹੈ, ਕੰਮ ਕਰਨੇ ਹੁੰਦੇ ਆ, ਪਰ ਮੈਂ ਜਦੋਂ ਵੀ ਮੈਂ ਹੋਊਂਗੀ ਤੇ ਮੈਂ ਇਸ ਮੁਹਿੰਮ ਦਾ ਹਮੇਸ਼ਾ ਹਿੱਸਾ ਬਣੂੰਗੀ ਔਰ ਜਿੱਥੇ ਵੀ ਰਹਾਂ, ਉੱਥੇ ਵੀ ਇਹਦਾ ਹਮੇਸ਼ਾ ਸਮਰਥਨ ਕਰਦੀ ਰਹੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫੇਰ ਭੁੱਖੇ ਚਲਾਉਣ ਜੀ ਇਹ।
ਉਹਦੇ ਵਾਸਤੇ ਆਏ ਆ।
ਉਹਦੇ ਵਾਸਤੇ।